ਫੋਨ ਆਉਣ ਡਿਆ ਬਾਰ-ਬਾਰ। ਹੈਲੋ।
ਤੁਹਾਡੀ ਸੱਸ ਕਿਡਨੈਪ ਹੋ ਗਈ ਹੈ।
ਕੀ?
ਤੁਹਾਡੀ ਸੱਸ ਕਿਡਨੈਪ ਹੋ ਗਈ।
ਸੱਚੀ?
ਸੁਣਿਆ ਨਹੀਂ?
ਵੇ ਸੁਣ ਤੇ ਮੈਨੂੰ ਪਹਿਲੀ ਵਾਰ ਚ ਗਿਆ ਸੀ, ਦੂਸਰੀ ਵਾਰ ਤੇ ਮੈਂ ਬਸ ਕਨਫਰਮ ਕਰਨ ਨੂੰ ਪੁੱਛਿਆ ਸੀਗਾ। ਐਡੀ ਖੁਸ਼ੀ ਦੀ ਖਬਰ ਹੈ, ਕਿਉਂ ਨਹੀਂ ਸੁਣੋਗੀ?
ਹਾਂ, ਲੱਗਦਾ ਤੈਨੂੰ ਪਤਾ ਨਹੀਂ ਕਿ ਮੈਂ ਕੌਣ ਬੋਲ ਰਿਹਾ।
ਤੇ ਮੈਨੂੰ ਪਤਾ ਕਰਨ ਦੀ ਲੋੜ ਵੀ ਨਹੀਂ ਹੈ ਤੂੰ ਕੌਣ ਬੋਲਦਾ ਵਾ, ਪਰ ਜ਼ਰੂਰ ਨਾ ਤੂੰ ਕੋਈ ਨਾ ਕੋਈ ਮੇਰਾ ਸ਼ੁਭ ਚਿੰਤਕ ਹੋਏਗਾ ਹੈ, ਜਿਹਨੇ ਮੇਰੀ ਇੰਨੀ ਫਿਕਰ ਕੀਤੀ, ਜਿਹਨੂੰ ਮੇਰੇ ਤੇ ਤਰਸ ਆਇਆ ਵਾ।
ਉਹ ਭੈਣ, ਜੇ ਤੂੰ ਆਪਣੀ ਸੱਸ ਛਡਾਉਣੀ ਆ ਨਾ, ਤੇ 5 ਲੱਖ ਰੁਪਈਆ ਦੇ ਤੇ ਆਪਣੀ ਸੱਸ ਨੂੰ ਲੈ ਜਾ।
ਪੈਸੇ ਦਓ ਤੇ ਛਡਾ ਕੇ ਲੈ ਜਾਓ? ਤੂੰ ਮੇਰੀ ਸੱਸ ਦੀ ਗੱਲ ਕਰਨ ਡਿਆ ਨਾ? ਹਾਂ, ਤੇ ਉਹਦੇ ਬਦਲੇ ਤੈਨੂੰ ਪੈਸੇ ਕਿੰਨੇ ਦੇਣੇ, ਦੱਸ? ਲੈ, ਤੂੰ ਉਹਦੇ ਬਦਲੇ ਤੇ ਤੂੰ ਮੈਨੂੰ ਖੱਤੀ ਪੈਸੇ ਨਾ ਨਾ ਫੜਾ ਕੇ ਗਿਆ ਤੇ ਮੇਰਾ ਨਾਂ ਵਟਾ ਦੀਂ।
ਮੇਰੀ ਗੱਲ ਸੁਣ, ਮੈਨੂੰ ਲੱਗਦਾ ਤੈਨੂੰ ਆਪਣੀ ਸੱਸ ਦੀ ਲੋੜ ਨਹੀਂ।
ਵੇ ਲੋੜ ਤੇ ਹੈਗੀ ਆ, ਪਰ ਚਲ ਹੁਣ ਜੇ ਤੂੰ ਲੈ ਕੇ ਗਿਆ, ਤੂੰ ਏਡੀ ਮਿਹਨਤ ਕੀਤੀ ਕਿਡਨੈਪ ਕਰਨ ਚ, ਤੇ ਤੂੰ ਰੱਖ ਹਾਂ ਚਾਰ ਕੁ ਦਿਨ, ਫਿਰ ਕੀ ਹੋਇਆ ਵਾ ਵੀ? ਭਾਂਡੇ ਭੁੰਡੇ ਮਜਾ, ਕੰਮ ਕੁਮ ਕਰਾ ਘਰ ਦਾ। ਮੈਂ ਤੈਨੂੰ ਦੱਸਾਂ, ਕੰਮ ਕੁਮ ਬੜਾ ਸੋਹਣਾ ਜਾਣਦੀ ਉਹ ਘਰ ਦਾ ਕਰਨਾ, ਉਦਾਂ ਹੀ ਕਰਦੀ ਨਹੀਂ, ਬਸ ਤੈਨੂੰ ਬਹਾਨੇ।